ਇੱਕ ਗੱਲ ਚੱਲ ਰਹੀ ਹੈ ਭਾਈ ਰਾਜੋਆਣਾ ਦੀ ਫਾਂਸੀ ਦੀ। ਭਾਈ ਬਲਵੰਤ ਸਿੰਘ ਰਾਜੋਆਣਾ ਪਟਿਆਲਾ ਜੇਲ੍ਹ 'ਚ ਬੰਦ ਨੇ। ਕਾਫੀ ਦੇਰ ਤੱਕ ਉਹਨਾਂ ਦੀ ਫਾਂਸੀ ਨੂੰ ਐਸ ਕਰਕੇ ਰੋਕਿਆ ਗਿਆ ਜਾਂ ਰੋਕਣੀ ਪਈ ਕਿਉਂਕਿ ਜਲਾਦ ਦਾ ਇੰਤਜ਼ਾਮ ਨਹੀਂ ਸੀ। ਕੀ ਜੇ ਉਸ ਵੇਲੇ ਜਲਾਦ ਦਾ ਇੰਤਜ਼ਾਮ ਹੋ ਜਾਂਦਾ ਤਾਂ ਫਾਂਸੀ ਦੇ ਦਿੱਤੀ ਜਾਂਦੀ? ਉਸ ਤੋਂ ਬਾਅਦ ਕਾਫੀ ਚਰਚਾ ਹੋਈ ਉਹਨਾਂ ਦੀ ਫਾਂਸੀ ਤੇ, ਤਾਂ ਫਿਰ ਇੱਕ ਦਿਨ ਆਇਆ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਏਗੀ। ਮਾਰਚ ਦਾ ਮਹੀਨਾ ਸੀ ਮੇਰੇ ਖਿਆਲ ਦੇ ਵਿੱਚ, ਤੇ ਪੂਰਾ ਪੰਜਾਬ ਕੇਸਰੀ ਰੰਗ ਦੇ ਵਿੱਚ ਰੰਗਿਆ ਗਿਆ ਸੀ। ਥਾਂ ਥਾਂ ਦੇ ਉੱਤੇ ਧਰਨੇ ਮੁਜ਼ਾਹਰੇ ਵੀ ਹੋਏ ਉਹਨਾਂ ਦੇ ਹੱਕ ਦੇ ਵਿੱਚ, ਤੇ ਵੱਡੀ ਗਿਣਤੀ 'ਚ ਇਹ ਅਸੀਂ ਸਿੱਖਾਂ ਦਾ ਬੱਚਾ ਬੱਚਾ ਸੜਕ ਤੇ ਆ ਗਿਆ ਸੀ। ਸਿੱਖਾਂ ਦੇ ਹਰ ਘਰ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਝੂਲਣ ਲੱਗ ਗਿਆ ਸੀ। ਤੇ ਸਾਰਿਆਂ ਨੂੰ ਯਾਦ ਹੋਊ, ਗੁਰਦਾਸਪੁਰ ਦੇ ਵਿੱਚ ਇੱਕ ਘਟਨਾ ਹੋਈ ਸੀ ਗੋਲੀਬਾਰੀ ਦੀ। ਬਾਦਲ ਮੁੱਖ ਮੰਤਰੀ ਸੀ। ਉਸ ਗੋਲੀਬਾਰੀ ਦੇ ਵਿੱਚ ਇੱਕ ਜਸਪਾਲ ਸਿੰਘ ਚੌੜ ਸਿੱਧਵਾਂ ਨਾਮ ਦਾ ਨੌਜਵਾਨ ਸ਼ਹੀਦ ਹੋਇਆ ਸੀ ਉਸ ਪ੍ਰੋਟੈਸਟ ਦੇ ਵਿੱਚ, ਚੜ੍ਹਦੀ ਉਮਰ ਦਾ ਮੁੰਡਾ, ਭਾਈ ਰਾਜੋਆਣਾ ਕਰਕੇ। ਉਸ ਤੋਂ ਬਾਅਦ ਚਰਚੇ ਚੱਲੇ ਤੇ ਬਾਦਲ ਮੁੱਖ ਮੰਤਰੀ ਸੀ, ਸੁਖਬੀਰ ਬਾਦਲ ਤੇ ਵੱਡਾ ਬਾਦਲ ਉਸ ਦਾ ਬਾਪੂ, ਤੇ ਹੋਰ ਇਹ ਬੀਬੀ ਜਗੀਰ ਕੌਰ ਤੇ ਹੋਰ ਸਾਰੇ ਜਣੇ ਇਕੱਠੇ ਹੋਏ ਤੇ ਇਹਨਾਂ ਨੇ ਉੱਥੇ ਮੁਲਾਕਾਤ ਕੀਤੀ ਰਾਸ਼ਟਰਪਤੀ ਨਾਲ ਤੇ ਇੱਕ ਢਕਵੰਜ ਰਚਿਆ ਗਿਆ ਤੇ ਉਹ ਕਹਿੰਦੇ ਕਿ ਫਾਂਸੀ ਜੀ ਹੁਣ ਆਪਾਂ ਰੱਦ ਕਰ ਦਿੱਤੀ ਹੈ। ਇਹਦੇ ਲਈ ਅਪੀਲ ਕੀਤੀ ਗਈ ਕਾਨੂੰਨੀ ਤੌਰ ਦੇ ਉੱਤੇ। ਰਾਜੋਆਣਾ ਨੇ ਕਾਨੂੰਨੀ ਤੌਰ ਦੇ ਉੱਤੇ ਅਪੀਲ ਕਰਨ ਤੋਂ ਇਨਕਾਰ ਕਰ ਦਿੱਤਾ। ਉਸ ਦੀ ਬਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਪੀਲ ਪਵਾਈ ਗਈ ਤੇ ਉਹ ਅਪੀਲ ਬਾਰੇ ਕੋਈ ਕਿਤੇ ਗੱਲਬਾਤ ਨਹੀਂ, ਚਰਚਾ ਨਹੀਂ ਉਸ ਤੋਂ ਬਾਅਦ ਹੁੰਦੀ। ਜਦੋਂ ਯਾਸੀਨ ਮਲਿਕ ਦੀ ਫਾਂਸੀ ਬਾਰੇ ਅਪੀਲ ਦੀ ਗੱਲ ਐਨ ਆਈ ਏ ਦੀ ਸਾਹਮਣੇ ਆਉਂਦੀ ਹੈ ਸਾਡੇ ਕੋਲ, ਉਸ ਤੋਂ ਬਾਅਦ ਸੁਪਰੀਮ ਕੋਰਟ ਵੱਲੋਂ ਇੱਕ ਸਟੇਟਮੈਂਟ ਆਉਂਦੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਹਾਲੇ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕਿ ਸਾਡੇ ਕੋਲ ਅਸੀਂ ਤਾਂ ਰੋਕੀ ਨਹੀਂ ਫਾਂਸੀ ਉਹਦੀ। ਹੁਣ ਇਹ ਨੁਕਤਾ ਇੱਕ, ਇਹ ਪੁਆਇੰਟ ਹੈ, ਸੁਪਰੀਮ ਕੋਰਟ ਕਹਿੰਦੀ ਕਿ ਅਸੀਂ ਨਹੀਂ ਰੋਕੀ ਫਾਂਸੀ, ਤੇ ਫਿਰ ਇੰਨੇ ਸਾਲ ਹੋ ਗਏ, ਦੋ ਹਜ਼ਾਰ ਤੇਰਾਂ ਤੋਂ ਬਾਅਦ ਬਾਰਾਂ ਸਾਲ ਬੀਤ ਗਏ ਨੇ, ਤੇ ਉਹ ਇਹ ਕੀ ਮਸਲਾ ਕੀ ਹੈ ਇਹ? ਨੰਬਰ ਇੱਕ, ਇਹਦੇ 'ਚ ਰਿਸਰਚ ਐਂਡ ਐਨਾਲਾਈਸਿਸ ਵਿੰਗ ਅਤੇ ਇੰਟੈਲੀਜੈਂਸ ਬਿਊਰੋ ਦਾ ਸਾਫ਼ ਹੱਥ ਆ ਕਿ ਉਹਨਾਂ ਨੇ ਸਿੱਖਾਂ ਦੇ ਇੱਕ ਬਹੁਤ ਵੱਡੇ ਰੋਸ ਨੂੰ ਜੱਜ ਕਰਦੇ ਹੋਏ ਉਹਦੀ ਸੰਭਾਵਨਾ ਦੇ ਮੱਦੇਨਜ਼ਰ ਇਹ ਫਾਂਸੀ ਨੂੰ ਰੋਕੇ ਰੋਕੀ ਰੱਖਿਆ। ਤੇ ਹੁਣ ਇਸ ਗੱਲ ਨੂੰ ਚਰਚਾ ਦੇ ਵਿੱਚ ਸੁੱਟਿਆ, ਮਾਰਕੀਟ ਦੇ ਵਿੱਚ ਸੁੱਟਿਆ ਕਿ ਇਹਦੇ ਤੇ ਪ੍ਰਤੀਕਰਮ ਦੇਖਦੇ ਆ ਸਿੱਖਾਂ ਦਾ ਕੀ ਹੋਏਗਾ। ਇਹ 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 ਗੱਲ ਤਾਂ ਪੱਕੀ ਆ ਕਿ ਇਹ ਅਫਵਾਹ ਨਹੀਂ ਹੈਗੀ, ਇਹਦੇ ਤੇ ਚਰਚਾ ਤਾਂ ਪਿੱਛੋਂ ਦਿੱਲੀ ਤੋਂ ਹੀ ਚੱਲੀ ਹੈ। ਬਹੁਤੇ ਲੋਕ ਇਸ ਨੂੰ ਅਫਵਾਹ ਦੱਸ ਰਹੇ ਨੇ, ਪਰ ਇਹ ਅਫਵਾਹ ਨਹੀਂ ਹੈ। ਇਹਦੇ ਤੇ ਚਰਚਾ ਦਿੱਲੀ ਦੇ ਬੰਦ ਕਮਰਿਆਂ ਦੇ ਵਿੱਚ ਚੱਲ ਰਹੀ ਹੈ ਤੇ ਉੱਥੋਂ ਹੀ ਤੁਰ ਕੇ ਇਹ ਪੰਜਾਬ ਦੇ ਵਿੱਚ ਪਹੁੰਚੀ ਹੈ। ਤੇ ਇਹ ਇੱਕ ਟੈਸਟ ਹੈ ਸਿੱਖਾਂ ਦਾ। ਇਹ ਟੈਸਟ ਦੇ ਵਿੱਚ ਬਹੁਤ ਸਾਰੇ ਬੰਦੇ ਫੇਲ ਹੋਣਗੇ ਤੇ ਬਹੁਤ ਕੌਮ ਜਿੱਤੇਗੀ।
ਭਾਵੇਂ ਇਹ ਇਸ ਨੂੰ ਉਸ ਪੱਧਰ ਤੇ ਆਪਾਂ ਵਿਚਾਰਦੇ ਹਾਂ, ਕਿਉਂਕਿ ਬਾਦਲਾਂ ਨੇ ਇਸ ਗੱਲ ਦਾ ਜ਼ਿੰਮਾ ਆਪਣੇ ਸਿਰ ਲਿਆ ਕਿ ਜਿਹੜੀ ਫਾਂਸੀ ਰੁਕਵਾਈ ਹੈ ਉਹ ਅਸੀਂ ਰੁਕਵਾਈ ਹੈ ਤੇ ਅਸੀਂ ਕੌਮੀ ਆ ਤੇ ਬਾਕੀ ਨੇ ਜਿਹੜੇ ਉਹ ਕੌਮ ਵਿਰੋਧੀ ਨੇ, ਤੇ ਅਸੀਂ ਜਿਹੜਾ ਮਹਾਨ ਇੱਕ ਵਿਅਕਤੀ ਹੈ ਜਿਸ ਨੇ ਨਿਰਸੰਦੇਹ ਜਿਸ ਨੇ ਬੇਅੰਤ ਬੁੱਚੜ ਨੂੰ ਸੋਧਾ ਲਾਉਣ ਦੇ ਵਿੱਚ ਅਹਿਮ ਰੋਲ ਅਦਾ ਕੀਤਾ, ਉਸ ਸਿੰਘ ਦੀ, ਉਸ ਕੌਮੀ ਜੁਝਾਰੂ ਦੀ ਫਾਂਸੀ ਨੂੰ ਅਸੀਂ ਰੱਦ ਕਰਵਾਇਆ। ਇਹ ਰੱਦ ਨਹੀਂ ਸੀ ਹੋਈ ਹੈਗੀ, ਇਹਨੂੰ ਟਾਲਿਆ ਗਿਆ ਸੀ। ਉਹ ਤਾਂ ਫੇਰ ਮਸਲਾ ਖੜਾ। ਹੁਣ ਇੱਥੇ ਮਸਲਾ ਇਹ ਹੈ ਕਿ ਕੀ ਸ਼੍ਰੋਮਣੀ, ਹੁਣ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁੱਲ ਮਿਲਾ ਕੇ ਮਤਲਬ ਇੱਕ ਸੌ ਇੱਕ ਫੀਸਦੀ ਮੋਹਨ ਭਾਗਵਤ ਦੇ ਅੰਡਰ ਕੰਮ ਕਰ ਰਹੀ ਹੈ ਇੱਕ ਤਰੀਕੇ ਨਾਲ, ਤੇ ਅਪੀਲ ਵੀ ਉਹਦੇ ਵੱਲੋਂ ਹੀ ਪਾਈ ਗਈ ਹੈ। ਤੇ ਕੀ ਮਤਲਬ ਇਸ ਪੱਖ ਨੂੰ ਮੁੱਖ ਰੱਖ ਕੇ ਸ਼੍ਰੋਮਣੀ ਕਮੇਟੀ ਵੱਲੋਂ ਅਪੀਲ ਪਵਾਈ ਗਈ ਸੀ ਉਦੋਂ ਹੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੌਜੂਦਾ ਕਮੇਟੀ ਆ ਹੋ ਸਕਦਾ ਹੋਵੇ ਜਾਂ ਨਾ ਹੋਵੇ, ਤੇ ਜਿਹੜੀ ਨਵੀਂ ਕਮੇਟੀ ਹੋਊਗੀ ਜੇ ਇਲੈਕਸ਼ਨਾਂ ਹੁੰਦੀਆਂ ਨੇ, ਬੁਰਕੀ ਸਿੱਟੀ ਜਾਂਦੀ ਹੈ ਸਿੱਖਾਂ 'ਚ, ਸਿੱਖਾਂ ਨੂੰ ਲੜਾਇਆ ਜਾਂਦਾ, ਹੋ ਸਕਦਾ ਕਮੇਟੀ ਬਦਲ ਜੇ ਤੇ ਜਿਹੜਾ ਦੂਜਾ ਪ੍ਰਧਾਨ ਖੁਦਾ ਨਾ ਖਾਸ ਕੋਈ ਪ੍ਰਧਾਨ ਕੌਮ ਪੱਖੀ ਹੋ ਜਾਵੇ ਜਾਂ ਦੂਸਰੇ ਤਰੀਕੇ ਨਾਲ ਅਸੀਂ ਆਪਣਾ ਹੋਰ ਪ੍ਰਧਾਨ ਬਣਾਈਏ ਆਰ ਐਸ ਐਸ ਵੱਲੋਂ ਨਾਮਜ਼ਦ ਕਰਕੇ, ਤਾਂ ਉਹ ਜਿਹੜੀ ਇਹ ਪਟੀਸ਼ਨ ਹੈ ਇਹ ਵਾਪਸ ਵੀ ਲੈ ਸਕਦਾ ਜਾਂ ਜੱਜ ਉਸ ਨੂੰ ਮਤਲਬ ਦਰਕਿਨਾਰ ਕਰ ਸਕਦਾ ਉਸ ਨੂੰ ਕਿ ਜਿਹੜੀ ਪਟੀਸ਼ਨ ਪਾਈ ਗਈ ਸੀ ਉਹ ਕਾਨੂੰਨੀ ਨੁਕਤਾ ਨਿਗਾਹ ਤੋਂ ਆਧਾਰ ਨਹੀਂ ਰੱਖਦੀ ਹੈਗੀ। ਇਸ ਇਹ ਗੱਲ ਕਰਕੇ ਜੱਜ ਉਸ ਨੂੰ ਰੱਦ ਵੀ ਕਰ ਸਕਦਾ ਉਸ ਪਟੀਸ਼ਨ ਨੂੰ, ਕਿਉਂਕਿ ਉਸ ਤੋਂ ਬਾਅਦ ਸੁਣਵਾਈ ਹੋਈ ਨਹੀਂ ਉਸ ਪਟੀਸ਼ਨ ਦੇ ਉੱਤੇ। ਸੋ ਇਹ ਮਸਲੇ ਨੂੰ ਏਜੰਸੀਆਂ ਨੇ ਅਦਾਲਤ ਦੇ ਉੱਤੇ ਦਬਾਅ ਪਾ ਕੇ ਰੋਕੀ ਰੱਖਿਆ ਤੇ ਹੁਣ ਇਸ ਨੂੰ ਦੁਬਾਰਾ ਜਿਹੜਾ ਹੈ ਸਾਡੇ ਸਾਹਮਣੇ ਲਿਆਂਦਾ ਗਿਆ ਚਰਚਾ ਦੇ ਵਿੱਚ। ਇਹ ਅਫਵਾਹ ਨਹੀਂ ਹੈ, ਯਾਸੀਨ ਮਲਿਕ ਤੋਂ ਇਹ ਗੱਲ ਸ਼ੁਰੂ ਹੋਈ ਹੈ, ਕੀਤੀ ਗਈ ਹੈ, ਤੇ ਭਾਈ ਬਲਵੰਤ ਸਿੰਘ ਰਾਜੋਆਣਾ ਇਸ ਦੇ ਪਿੱਛੇ ਏਜੰਸੀਆਂ ਦੇ ਨਿਸ਼ਾਨੇ ਤੇ ਆ ਕਿ ਯਾਸੀਨ ਮਲਿਕ ਦਾ ਨਾਮ ਲੈ ਕੇ ਅਸੀਂ ਭਾਈ ਰਾਜੋਆਣਾ ਨੂੰ ਅਸੀਂ ਸ਼ਹੀਦ ਕਰੀਏ। ਦੇਖੋ, ਭਾਈ ਰਾਜੋਆਣਾ ਵੱਖ-ਵੱਖ ਤਰੀਕੇ ਨਾਲ ਉਸ ਵੇਲੇ ਦਾ ਜਿਹੜਾ ਕੱਟੇ ਵੇਚਣ ਵਾਲਾ ਸੀ ਜਥੇਦਾਰ ਗੁਰਬਚਨ ਸਿੰਘ, ਉਹ ਉਹਨੇ ਵੀ ਮੁਲਾਕਾਤ ਕੀਤੀ ਉੱਥੇ, ਉਹਨਾਂ ਦੇ ਨਾਲ ਸਹਿਚਾਰ ਵੀ ਰਿਹਾ, ਮੁਲਾਕਾਤਾਂ ਬਾਦਲਾਂ ਨੇ ਵੀ ਕੀਤੀਆਂ, ਉਹਨਾਂ ਦੇ ਨਾਲ ਸਹਿਚਾਰ ਵੀ ਰਿਹਾ। ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਸਿਸਟਰ ਸੀ, ਭੈਣ ਬਣੀ ਹੋਈ ਹੈ, ਤਾਂ ਉਹਨੇ ਇਲੈਕਸ਼ਨ ਵੀ ਲੜੀ ਬਾਦਲਾਂ ਦੀ ਟਿਕਟ ਦੇ ਉੱਤੇ। ਸੋ ਉਸ ਸਹਿਚਾਰ ਨੂੰ ਅਸੀਂ ਅੱਖੋਂ ਪਰੋਖੇ ਵੀ ਨਹੀਂ ਕਰ ਸਕਦੇ, ਪਰ ਜਿਹੜੀ ਕੁਰਬਾਨੀ ਹੈ ਸਿੰਘ ਦੀ ਅਸੀਂ ਉਹਨੂੰ ਸਲੂਟ ਕਰਦੇ ਹਾਂ, ਉਹ ਤਾਂ ਕਮਾਲ ਦੀ ਗੱਲ ਹੈ। ਪਰ ਇਹ ਇਹ ਗੱਲ ਨਹੀਂ ਕਿ ਅਸੀਂ ਇਸ ਗੱਲ ਨੂੰ ਅਸੀਂ ਸਾਹਮਣੇ ਰੱਖ ਕੇ ਉਹਨਾਂ ਦੀ ਫਾਂਸੀ ਦੀ ਜਿਹੜੀ ਗੱਲ ਚੱਲ ਰਹੀ ਹੈ ਉਸ ਦੇ ਉੱਤੇ ਚੁੱਪ ਰਹਾਂਗੇ, ਉਸ ਨੂੰ ਵਿਚਾਰਾਂਗੇ ਨਹੀਂ, ਕਿਉਂਕਿ ਖਾਲਿਸਤਾਨ ਦੀ ਜਿਹੜੀ ਜੰਗ ਆ, ਖਾਲਿਸਤਾਨ ਦੀ ਲੜਾਈ ਆ, ਉਹ ਭਾਵੇਂ ਸਿੰਘ ਬਾਦਲਾਂ ਦੇ ਨਾਲ ਬੈਠਦਾ ਉੱਠਦਾ ਜੋ ਵੀ ਆ, ਜਾਂ ਉਹ ਸਹਿਚਾਰ ਰੱਖਦਾ, ਕੋਈ ਮੁਲਾਕਾਤਾਂ ਹੁੰਦੀਆਂ ਨੇ, ਜਾਂ ਉਹਨਾਂ ਦੀ ਜਿਹੜੀ ਕਹਾਂਗੇ ਕਿ ਰਾਜਨੀਤਿਕ ਪਹੁੰਚ ਆ ਬਾਦਲਾਂ ਦੀ, ਉਸ ਦੇ ਨਾਲ ਵੀ ਸਹਿਮਤ ਹੋਵੇ, ਪਰ ਅਸੀਂ ਉਸ ਨੂੰ ਖਾਲਿਸਤਾਨ ਦਾ ਇੱਕ ਯੋਧਾ ਤਾਂ ਕੰਸੀਡਰ ਕਰਦੇ ਹੀ ਰਹਾਂਗੇ ਨਾ, ਉਹ ਤਾਂ ਮੰਨਾਂਗੇ ਹੀ। ਸੋ ਇਸ ਲਈ ਇਹ ਜਿਹੜੀ ਫਾਂਸੀ ਦੀ ਗੱਲ ਹੈ, ਇਹ ਹੁਣ ਇੱਕ ਤਰੀਕੇ ਨਾਲ ਬਹੁਤ ਸਿਸਟਮੈਟਿਕ ਵਿਉਂਤਬੰਦੀ ਕਰਕੇ ਰਿਸਰਚ ਐਂਡ ਐਨਾਲਾਈਸਿਸ ਵਿੰਗ ਅਤੇ ਇੰਟੈਲੀਜੈਂਸ ਬਿਊਰੋ ਨੇ ਇੱਕ ਬਹੁਤ ਗੰਦੀ ਖੇਡ ਖੇਡੀ ਹੈ ਇਸ ਦੇ ਵਿੱਚ ਕਿ ਸਿੱਖਾਂ ਦੇ ਇੱਕ ਬਹੁਤ ਵੱਡੇ ਜੁਝਾਰੂ ਵਰਗ ਨੇ ਉਸ ਵੇਲੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਵਿਰੋਧਤਾ ਕੀਤੀ ਜਦੋਂ ਉਹਨਾਂ ਦਾ ਬਾਦਲਾਂ ਦੇ ਨਾਲ ਸਹਿਚਾਰ ਹੁੰਦਾ। ਮਤਲਬ ਇੱਕ ਧਿਰ ਨੂੰ ਏਜੰਸੀਆਂ ਨੇ ਤੋੜ ਦਿੱਤਾ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਕਿ ਕੱਲ੍ਹ ਨੂੰ ਉਹਨਾਂ ਨੂੰ ਫਾਂਸੀ ਦਿੱਤੀ ਜਾਏਗੀ ਤਾਂ ਉਹ ਧਿਰ ਸਰਕਾਰ ਦਾ ਵਿਰੋਧ ਨਹੀਂ ਕਰੇਗੀ। ਮਤਲਬ ਜਿਹੜਾ ਅਸਲੀ ਜੁਝਾਰੂ ਖਾਲਿਸਤਾਨ ਦੀ ਜੰਗ ਲੜ ਰਹੇ ਨੇ, ਉਹ ਉਹਦੇ ਲਈ ਹਾਅ ਦਾ ਨਾਅਰਾ ਨਾ ਮਾਰਨ। ਜਿਹੜੇ ਇਸ ਵੇਲੇ ਪਟੀਸ਼ਨਾਂ ਪਟੂਸ਼ਨਾਂ ਪਾ ਰਹੇ ਨੇ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਬਾਦਲਾਂ ਵੱਲੋਂ, ਇਹਨਾਂ 'ਚ ਤਾਂ ਤੱਤ ਹੈ ਹੀ ਨਹੀਂ, ਇਹ ਤਾਂ ਬੰਦੇ ਹੀ ਸਾਡੇ ਨੇ, ਇਹਨਾਂ ਨੂੰ ਅਸੀਂ ਮੈਨੇਜ ਕਰ ਲਾਂਗੇ। ਸੋ ਇਹ ਗੱਲ ਹੈ, ਪਰ ਰਾਅ ਦੇ ਬੰਦੇ ਵੀ ਸੁਣ ਰਹੇ ਨੇ, ਆਈਬੀ ਦੇ ਬੰਦੇ ਵੀ ਸੁਣ ਰਹੇ ਨੇ ਅਫਸਰ। ਇਹ ਵਿਰੋਧ ਹੋਊਗਾ, ਇਹ ਹਿੰਦੁਸਤਾਨ ਦਾ ਬੇੜਾ ਜਲਦੀ ਡੁੱਬੂਗਾ। ਜੇ ਦੋ ਹਜ਼ਾਰ ਤੀਹ ਦੇ ਤੋਂ ਪਹਿਲਾਂ ਪਹਿਲਾਂ ਅਸੀਂ ਖਾਲਿਸਤਾਨ ਦੀ ਗੱਲ ਕਰ ਰਹੇ ਹਾਂ ਨਾ ਵੀ ਆਜ਼ਾਦ ਹੋਊਗਾ, ਤਾਂ ਤੁਸੀਂ ਦੇਖੋ ਕਿ ਕੀ ਪਤਾ ਦੋ ਹਜ਼ਾਰ ਛੱਬੀ 'ਚ ਹੀ ਬਣ ਜੇ।